ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਾਣਕੋ, ਜ਼ਿਲ੍ਹਾ ਜਲੰਧਰ ਨੇੜੇ ਆਦਮਪੁਰ ਆਏ ਹਾਂ ਅਸੀਂ। ਪਹਿਲਾਂ ਵੀ ਇਨਕੁਆਰੀ ਵਾਸਤੇ ਸਾਨੂੰ Shri Guru Nanak Dev Trust Italy ਵਾਲੇ ਵੀਰਾਂ ਨੇ ਸਾਨੂੰ ਭੇਜਿਆ ਸੀ ਕਿ ਤੁਸੀਂ ਮਾਤਾ ਦੇ ਜਾ ਕੇ ਹਾਲਤ ਦੇਖ ਕੇ ਆਓ, ਵੀ ਉਹਨੇ ਸ਼੍ਰੀ ਗੁਰੂ ਨਾਨਕ ਦੇਵ ਟਰਸਟ ਨੂੰ ਬੇਨਤੀ ਕੀਤੀ ਸੀ ਵੀ ਸਾਡੀ ਬਾਂਹ ਫੜੋ। ਬਿਮਾਰ ਬਹੁਤ ਸੀ ਅਤੇ ਇਹਨਾਂ ਨੂੰ ਕਿਡਨੀ ਦੀ ਪ੍ਰੋਬਲਮ ਸੀ, ਹਰਨੀਆਂ ਸੀ। ਇਹਨੇ ਸਾਨੂੰ ਦੱਸਿਆ ਅਤੇ ਫਿਰ ਅਸੀਂ ਟਰਸਟ ਵਾਲਿਆਂ ਨੂੰ ਦੱਸਿਆ ਸੀ ਅਤੇ ਟਰਸਟ ਵਾਲੇ ਵੀਰਾਂ ਨੇ 25,000 ਦੀ ਇਹ ਸੇਵਾ ਭੇਜੀ ਆ ਮਾਤਾ ਜੀ ਉਹਨਾਂ ਵਾਸਤੇ। ਅਤੇ ਧੰਨਵਾਦ ਤੁਹਾਡਾ ਇਟਲੀ ਵਾਲੇ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, ਛੋਟਿਆਂ ਵੱਡਿਆਂ ਦਾ, ਸਾਰਿਆਂ ਦਾ, ਕਿ ਜਿਹੜਾ ਤੁਸੀਂ ਐਡਾ ਉਪਰਾਲਾ ਕਰਦੇ ਆ, ਲੋੜਵੰਦਾਂ ਦੀ ਮਦਦ ਕਰਦੇ ਆ। ਅਤੇ ਹੋਰ ਵੀ ਸਾਰਿਆਂ ਦਾ ਧੰਨਵਾਦ ਜਿੰਨੇ ਗਰੁੱਪ 'ਚ ਆ। ਅਤੇ ਬਾਕੀ ਸਾਡੇ ਇਨੀ ਸਰਪੰਚ ਸਾਹਿਬ ਪਹਿਲਾਂ ਵੀ ਸਾਡੇ ਨਾਲ, ਹੋਰ ਵੀ ਪਰਿਵਾਰ ਜਾਂ ਉੱਦਾਂ ਵੀ ਸਾਡੇ ਨਾਲ ਪੂਰੀ ਹੈਲਪ ਮਦਦ ਕਰਦੇ ਆ। ਇਨੀ ਸਾਨੂੰ ਦੱਸਿਆ ਸੀ, ਸਾਨੂੰ ਹੋਰ ਵੀ ਪਿੰਡੋਂ ਡਾਕਟਰ ਸਾਹਿਬ ਖੜ੍ਹੇ ਆ ਨਾਲ, ਅਤੇ ਇਨੀ ਸਾਨੂੰ ਡਾਕਟਰ ਸਾਹਿਬ ਹੋਣੀ ਵੀ ਕਈਆਂ ਨੇ ਅੱਗੇ ਵੀ ਸਾਨੂੰ ਕਿਹਾ ਸੀ ਵੀ ਇਹਨਾਂ ਦੀ ਜ਼ਰੂਰ ਮਦਦ ਕਰੋ, ਇਹ ਮਦਦਗਾਰ ਅਤੇ ਇਹਨਾਂ ਨੂੰ ਮਦਦ ਦੀ ਲੋੜ ਆ। ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।